ਉਹ ਕਹਾਣੀ ਤੁਹਾਨੂੰ ਸੁਣਾਉਣ ਜਾ ਰਿਹਾ ਜਿਹੜੀ ਤੁਹਾਡੇ ਵਿੱਚੋਂ ਬਹੁਤ ਲੋਕਾਂ ਨੂੰ ਇੱਕ ਖਤਰੇ ਤੋਂ ਬਚਾ ਦੂਗੀ। ਮੇਰੇ ਕੋਲ ਇੱਕ ਪੇਸ਼ੈਂਟ ਆਇਆ, ਉਹਦਾ ਵਜ਼ਨ ਘਟੀ ਜਾਵੇ, ਵਜ਼ਨ ਘਟੀ ਜਾਵੇ। ਉਹਨੇ ਤਕਰੀਬਨ ਤਕਰੀਬਨ ਪੰਜਾਬ ਦੇ ਵਿੱਚ ਦੋ ਲੱਖ ਰੁਪਈਆ ਖਰਾਬ ਕਰਤਾ ਸੀ। ਵਜ਼ਨ ਘਟੀ ਜਾਵੇ, ਹੱਲ ਹੋਵੇ ਨਾ। ਮੈਂ ਉਹਨਾਂ ਨੂੰ ਕਿਹਾ ਜੀ, ਮੈਂ ਕਿਹਾ ਆਪਾਂ ਕੋਸ਼ਿਸ਼ ਕਰ ਲੈਂਦੇ ਹਾਂ, ਚੰਡੀਗੜ੍ਹ ਆ ਜਾਓ ਤੁਸੀਂ। ਅਸੀਂ ਜੀ ਚੰਡੀਗੜ੍ਹ ਦਸ ਰੁਪਏ ਦੀ ਪਰਚੀ ਬਣਾਈ, ਸਾਰੇ test, M R I scan ਉਹ ਲੈ ਕੇ ਸਰਜਰੀ ਡਿਪਾਰਟਮੈਂਟ 'ਚ ਚਲੇ ਗਏ। ਸਰਜਰੀ ਡਿਪਾਰਟਮੈਂਟ ਨੇ ਉਹਨਾਂ ਟੈਸਟਾਂ ਨੂੰ ਇਹ ਦੇਖਿਆ, ਇੱਕ ਜਗ੍ਹਾ ਟਿੱਕ ਮਾਰਕ ਕਰ ਲਈ। ਸਾਨੂੰ ਦੋ ਜਣੇ ਸੀ, ਅਸੀਂ ਤੀਜਾ ਮਰੀਜ਼ ਉਹਨੂੰ ਨਾਲ ਬੁਲਾ ਲਿਆ। ਕਹਿੰਦੇ ਜੀ ਇਹਨਾਂ ਦੇ ਘਰੇ ਕੁੱਤਾ ਰੱਖਿਆ ਵਾ? ਉਹ ਕਹਿੰਦੇ ਨਾ ਜੀ, ਸਾਡੇ ਤਾਂ ਕੁੱਤਾ ਰੱਖਿਆ ਵਾ ਨਹੀਂ। ਕਹਿੰਦੇ ਹੰਡਰਡ ਪਰਸੈਂਟ ਰੱਖਿਆ ਹੋਊ ਕੁੱਤਾ ਤੁਹਾਡੇ ਗਵਾਂਢੀਆਂ ਦੇ ਹੋਊ। ਕਹਿੰਦੇ ਗਵਾਂਢੀਆਂ ਦੇ ਵੀ ਨਹੀਂ, ਸਾਡੇ ਇੱਕ ਘਰ ਦੇ ਅੱਗੇ ਕੁੱਤਾ ਬੈਠਦਾ ਆ ਕੇ ਦੋ ਤਿੰਨ ਸਾਲ ਤੋਂ। ਕਹਿੰਦੇ ਬਸ ਆਹੀ ਨੁਕਸ ਹੈ। ਮੈਨੂੰ ਵੀ ਹੈਰਾਨੀ ਹੋਈ ਵੀ ਕੁੱਤੇ ਨੇ ਏਡੀ ਕਿੱਡੀ ਕੁ ਪ੍ਰੋਬਲਮ ਲਾਤੀ। ਉਹ ਕਹਿੰਦੇ ਬੈਠ ਜਾਓ। ਸਾਨੂੰ ਪੰਦਰਾਂ ਮਿੰਟ 'ਚ ਉਹਨੇ ਸਮਝਾਇਆ, ਕਹਿੰਦਾ ਵੀ ਕੁੱਤਾ ਜੇ ਕਿਤੇ ਭੇਡ ਦਾ ਮਾਸ, ਬੱਕਰੀ ਦਾ ਕਿਤੇ ਖਾ ਲਵੇ ਤਾਂ ਉਹ ਬੱਕਰੀ ਇਨਫੈਕਟ ਹੋਵੇ ਹਾਈਡਾਈਡ ਨਾਂ ਦੇ ਇੱਕ ਵਾਇਰਸ ਨਾਲ, ਜਿਹੜਾ ਕਿ ਘਾਹ 'ਚ ਜਾਂਦਾ, ਰਿਸਾਈਕਲ ਹੁੰਦਾ, ਘਾਹ ਦੇ ਵਿੱਚੋਂ ਹੀ ਰਿਸਾਈਕਲ ਹੁੰਦਾ ਉਹ। ਪਹਿਲਾਂ ਉਹ ਸਾਰਿਆਂ ਨਾਲੋਂ ਪਹਿਲਾਂ ਉਹ ਭੇਡ ਜਾਂ ਬੱਕਰੀ ਦੇ ਅੰਦਰ ਪਣਪਦਾ, ਫਿਰ ਉਹ ਕੁੱਤੇ ਦੇ ਅੰਦਰ ਪਣਪਦਾ। ਫਿਰ ਜੇ ਕਿਤੇ ਮੱਖੀ ਬੈਠੀ ਹੋਵੇ, ਕਿਤੇ ਕੁੱਤੇ ਨੇ ਮਲ ਕੀਤਾ ਹੋਵੇ, ਮੱਖੀ ਬੈਠੀ ਹੋਵੇ, ਮੱਖੀ ਦੇ ਉੱਪਰੋਂ ਖਾਣ ਵਾਲੀ ਚੀਜ਼ ਤੇ ਚਲਿਆ ਜਾਵੇ ਉਹ ਜਿਹੜਾ ਵਾਇਰਸ ਹੈ, ਤਾਂ ਉਹ ਬੰਦੇ ਦੇ ਲੀਵਰ ਤੇ ਚਲਿਆ ਜਾਂਦਾ। ਲੀਵਰ ਦੇ ਉੱਪਰ ਜਾ ਕੇ ਇੱਕ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ ਅੱਠ, ਅੱਠ ਤੋਂ ਸੋਲਾਂ, ਜਾਣੀ ਦੀ ਦਸ ਹਜ਼ਾਰ ਤੋਂ ਵੀਹ ਹਜ਼ਾਰ, ਵੀਹ ਹਜ਼ਾਰ ਤੋਂ ਉਹਦੇ ਸਾਢੇ ਤਿੰਨ ਕਰੋੜ ਵਾਇਰਸ ਸੀਗੇ। ਉਹਨਾਂ ਨੂੰ ਇੱਕ ਦਵਾਈ ਦਿੱਤੀ, ਦੋ ਸਾਲ ਉਹ ਵਾਇਰਸ ਮੂੰਹ ਦੇ ਵਿੱਚੋਂ ਝੱਗ ਬਣ ਬਣ ਕੇ ਬਾਹਰ ਨਿਕਲੇ, ਦੋ ਸਾਲ। ਫਿਰ ਦੋ ਸਾਲ ਬਾਅਦ ਉਹਨਾਂ ਨੇ ਆਪਰੇਟ ਕਰਾਇਆ ਉਹਦਾ, ਜਿੰਨੇ ਵਾਇਰਸ ਉਹਦੇ ਫੇਫੜੇ ਦੇ ਵਿੱਚ ਸੀ ਲੁਕੇ ਹੋਏ, ਉਹ ਆਪਰੇਟ ਕਰਕੇ ਬਾਹਰ ਕੱਢੇ, ਤੇ ਜਿਹੜੇ ਲੀਵਰ ਦੇ ਉੱਪਰ ਸੀਗੇ ਉਹ ਉਹਨੇ ਜਿਹੜੀ ਸਿਸਟ ਸੀਗੀ ਗੋਲੀ ਦਿੱਤੀ ਜਿਹੜੀ ਉਹਨੂੰ ਐਂਟੀਡੋਜ਼, ਉਹਦੇ ਨਾਲ ਉਹ ਮੂੰਹ ਚੋਂ ਝੱਗ ਰਾਹੀਂ ਬਾਹਰ ਨਿਕਲੇ। ਜਾਣੀ ਦੀ ਕੁੱਤਾ ਜੇ ਕਿਤੇ ਤੁਹਾਡੇ ਘਰ ਦੇ ਬਾਹਰ ਬੈਠਦਾ ਵੀ ਹੈ ਤਾਂ ਖਾਣਾ ਆਪਦਾ ਦੇਖ ਕੇ ਖਾਓ, ਖਾਣੇ ਨੂੰ ਇਹੀ ਜਿਹੀ ਜਗ੍ਹਾ ਬੈਠ ਕੇ ਖਾਓ ਜਿੱਥੇ ਮੱਖੀ ਨਾ ਬੈਠੇ। ਤਾਂ ਹੀ ਇਹ ਸਿਆਣੇ ਬੰਦੇ ਮੱਖੀ ਤੋਂ ਦੂਰ ਰਹਿੰਦੇ ਸੀ ਵੀ ਮੱਖੀ ਨਾ ਬਹਿ ਜਾਵੇ ਸਾਡੇ ਖਾਣੇ ਤੇ। ਇਹ ਚੀਜ਼ ਨਵੀਂ ਗੱਲ ਦੱਸਦਾ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।